ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਤੇ ਅੱਜ ਦਾ ਵਲੌਗ ਇਦਾਂ ਵੀ ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਦੇਣ ਲੱਗੇ ਹਾਂ ਵਧਾਈਆਂ ਆਉਣ ਵਾਲੇ ਨਵੇਂ ਸਾਲ ਦੀਆਂ। ਵਾਹਿਗੁਰੂ ਸਾਰਿਆਂ ਦਾ ਕੰਮ ਚਲਾਵੇ, ਵਧੀਆ ਵਧੀਆ ਕੰਮ ਚੱਲਣ ਸਾਰਿਆਂ ਦੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਾਰਿਆਂ ਨੂੰ ਵਧਾਈਆਂ ਸਾਡੇ ਸਾਰਿਆਂ ਨੂੰ, YouTube family ਨੂੰ। ਤੇ ਨਾਲ ਅੱਜ ਸਾਡੇ ਘਰ ਆਉਣ ਲੱਗੇ ਨੇ ਪ੍ਰਾਹੁਣੇ ਤੇ ਸਾਡੇ ਵੀਰ ਜੀ ਉਹਨਾਂ ਨੇ ਆਉਣਾ, ਭੂਆ ਜੀ ਦਾ ਬੇਟਾ, ਉਹ first Time ਆਉਣ ਲੱਗੇ ਸਾਡੇ ਘਰ ਅੱਜ। ਤੇ ਉਹ ਦਰਬਾਰ ਸਾਹਿਬ ਆਏ ਸੀ ਮੱਥਾ ਟੇਕਣ, ਬੜੀ ਦੂਰੋਂ ਆਉਂਦੇ ਨੇ, ਗਵਾਲੀਅਰੋਂ ਆਏ ਨੇ। ਠੀਕ ਹੈ ਜੀ। ਤੇ ਹੁਣ ਡੈਡੀ ਹੁਣੀ ਸੇਕਣ ਡੇ ਨੇ ਅੱਗ। ਡੈਡੀ ਕਹਿੰਦੇ ਠੰਡ ਬਹੁਤ ਜ਼ਿਆਦਾ ਤੇ ਥੋੜ੍ਹਾ ਜਿਹਾ ਖਲਾਰ ਖਲੂਰ ਪਿਆ ਸੀ ਤੇ ਅਸੀਂ ਚੁੱਕ ਕੇ ਅੱਗ ਬਾਲਤੀ ਆ। ਤੇ ਐਰਕੀ ਤੇ ਠੰਡ ਆਈ ਨਹੀਂ ਇੰਨੀ ਜਿੰਨੀ ਸੋਚਿਆ ਸੀ। ਠੰਡ ਹੁਣ ਪੈਣ ਲੱਗੀ ਹੈ ਜਿਹੜੇ ਦੋ ਚਾਰ ਦਿਨ ਹੋਏ ਮੀਂਹ ਤੋਂ ਬਾਅਦ, ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਆ। ਹੋਰ ਡੈਡੀ ਜੀ ਕੀ ਕਹਿਣਾ ਚਾਹੋਗੇ?
ਬਸ ਵਧੀਆ, ਨਵੇਂ ਸਾਲ ਦੀਆਂ ਮੁਬਾਰਕਾਂ ਜ਼ਿਆਦਾ ਜ਼ਿਆਦਾ। ਖੁਸ਼ੀ ਖੁਸ਼ੀ ਦਿਨ ਲੰਘਣ, ਨਵਾਂ ਸਾਲ ਚੰਗਾ ਚੰਗਾ ਆਵੇ।
ਠੀਕ ਹੈ ਜੀ।
ਹਾਂਜੀ।
ਤੇ ਫੇਰ ਆਪਣੀ YouTube family ਨੂੰ, ਸਾਰੇ ਪਰਿਵਾਰਾਂ ਨੂੰ ਜਿਹੜੇ ਬਾਹਰ ਬੈਠੇ ਆ, ਸਾਰਿਆਂ ਨੂੰ ਫਿਰ ਤੋਂ ਨਵੇਂ ਸਾਲ ਦੀਆਂ ਐਡਵਾਂਸ ਵਧਾਈਆਂ ਵਾ। ਠੀਕ ਹੈ ਜੀ। ਇੱਧਰ ਅਸੀਂ ਅੱਜ ਟਾਈਮ ਨਾਲ ਹੀ ਕੰਮ ਮੁਕਾ ਲਿਆ, ਠੰਡ ਜ਼ਿਆਦਾ ਸੀ ਤੇ ਤੱਪੜ ਤੁੱਪੜ ਲਾ ਲੋ ਕੇ ਚੰਗੀ ਤਰ੍ਹਾਂ ਗਾਈਆਂ ਨੂੰ ਆਪਾਂ ਕਵਰ ਕਰ ਲਿਆ ਚੰਗੀ ਤਰ੍ਹਾਂ। ਤੇ ਕਿਉਂਕਿ ਆਪਾਂ ਸ਼ਾ- ਸਵੇਰੇ ਹੀ ਝਾੜੂ ਝੂੜੂ ਮਾਰ ਕੇ ਚੰਗੀ ਤਰ੍ਹਾਂ ਓਕੇ ਰਿਪੋਰਟ ਕੰਮ ਆਪਣਾ ਰੈਡੀ ਕਰਤਾ ਸੀ। ਠੀਕ ਹੈ ਜੀ। ਤੇ ਸਾਨੂੰ ਪਤਾ ਹੈ ਪ੍ਰਾਹੁਣੇ ਘਰ ਆਉਣੇ, ਤਾਂ ਆਪਣਾ ਕੰਮ ਟਾਈਮ ਨਾਲ ਖਤਮ ਕਰਕੇ ਤੇ ਆਪਾਂ ਫ੍ਰੀ ਹੋ ਗਏ। ਤੇ ਲਾਗੇ ਬ੍ਰਦਰ ਨੇ ਬਾਲੀ ਅੱਗ ਤੇ ਠੰਡ ਜ਼ਿਆਦਾ ਵਾ ਹੁਣ, ਠੰਡ ਨੇ ਪਾਇਆ ਜ਼ੋਰ ਤੇ ਅੱਜ ਧੁੱਪ ਵੀ ਨਹੀਂ ਲੱਗੀ ਅੱਜ ਕਿਤੇ ਵੀ। ਠੀਕ ਹੈ ਜੀ।
ਲੱਕੜਾਂ ਰੱਖੀ ਉੱਤੇ ਹਨਾ ਹੋਰ।
ਆਹੋ, ਇਹ ਚ ਲੱਕੜਾਂ ਰੱਖ ਲਓ ਹੋਰ। ਆਹ ਇੱਥੇ ਪਈਆਂ ਹੋਣੀਆਂ, ਕਿੰਨੀਆਂ ਪਈਆਂ ਇਹਦੇ ਵਿੱਚ। ਇੱਧਰ ਸਾਡੀ ਅਮਨ ਬਣਾਉਣ ਡਈ ਹੈ ਜੀ ਆਲੂਆਂ ਵਾਲੇ ਪਰੌਂਠੇ।
ਹਜੇ ਮੂਲੀਆਂ ਵਾਲੇ ਦੇ ਇੱਧਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਅਜੇ ਕੁਛ ਮੂਲੀਆਂ ਵਾਲੇ ਬਣ ਡੇ ਆ ਤੇ ਕੁਛ ਆਲੂਆਂ ਵਾਲੇ। ਪ੍ਰਾਹੁਣੇ ਆਉਣ ਡੇ ਨੇ ਤੇ ਮੈਂ ਚੱਲ ਉਹਨਾਂ ਨੂੰ ਆਲੂਆਂ ਵਾਲੇ ਪਰੌਂਠੇ ਤੇ ਨਾਲ ਚਾਹ ਤੇ ਤਿਆਰ ਕਰਾਂ, ਤਿਆਰ ਕਰਨੇ ਨੇ।
ਹਜੇ ਆਲੂ ਦਿੱਤਾ ਵਾ, ਫਿਰ ਠੰਡੇ ਹੋਣਗੇ, ਫਿਰ ਪਾਵਾਂਗੇ।
ਤੇ ਗੈਸਟ ਸਾਡੇ ਪਹੁੰਚਣ ਵਾਲੇ ਨੇ ਵੀਰ ਜੀ ਹੁਣੀ, ਤੇ ਉਹਨਾਂ ਵਾਸਤੇ ਤਿਆਰੀ ਹੋਣ ਡਈ ਆ। ਤੇ ਅਜੇ ਅਸੀਂ ਸਵੇਰ ਦਾ ਨਾਸ਼ਤਾ ਨਹੀਂ ਕੀਤਾ, ਮੈਂ ਤੁਹਾਨੂੰ ਕਰਾ ਤੇ ਬਾਕੀ ਪਰੌਂਠੇ ਜਿਹੜੇ ਉਹਨਾਂ ਵਾਸਤੇ ਲਾ ਲਿਓ। ਠੀਕ ਹੈ, ਠਹਿਰ ਕੇ। ਤੇ ਉਹ ਲਾਗੇ ਆ ਹੀ ਚੱਲੇ ਨੇ ਤੇ ਮਿਲਦੇ ਆ ਤੁਹਾਨੂੰ ਬਾਅਦ ਚੋਂ। ਠੀਕ ਹੈ ਜੀ।
ਲਓ ਗਾਈਸ, ਪ੍ਰਾਹੁਣੇ ਆਪਣੇ ਆ ਗਏ ਨੇ ਤੇ ਗਲੀ ਭੁੱਲ ਗਏ ਨੇ। ਹੁਣ ਆਪਾਂ ਲੈਣ ਚੱਲੇ ਹਾਂ ਤੁਹਾਨੂੰ ਅੱਗੇ ਥੋੜਾ ਜਿਹਾ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਲਓ ਜੀ ਵੀਰ, ਸਾਡੇ ਪ੍ਰਾਹੁਣੇ ਆ ਗਏ ਨੇ। ਐਮ ਪੀ ਜ਼ੀਰੋ
ਐਮ ਪੀ ਤੇਰਾਂ।
ਐਮ ਪੀ ਤੇਰਾਂ।
ਮੱਧ।
ਮੈਂ ਪ੍ਰਾਹੁਣਿਆਂ ਨੂੰ ਵੀ ਸ਼ੂਟ ਕਰ ਲਈਏ ਵਿੱਚ ਹੀ ਹੈ। ਸਤਿ ਸ੍ਰੀ ਅਕਾਲ ਦੀਦੀ ਜੀ, ਕੀ ਹਾਲ ਚਾਲ ਜੀ? ਹੋਰ ਠੀਕ ਠਾਕ? ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਜੀ।
ਸਤਿ ਸ੍ਰੀ ਅਕਾਲ ਭਾਬੀ ਜੀ, ਕੀ ਹਾਲ ਚਾਲ ਜੀ? ਠੀਕ। ਚਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ। ਆ ਜੇ ਵੀ ਸਾਡਾ ਹੈਪੀ ਵੀਰ, ਇੱਧਰ ਸਾਡੇ ਭਾਬੀ ਜੀ ਤੇ ਇੱਧਰ ਸਾਡੇ ਦੀਦੀ ਤੇ ਉੱਧਰ ਸਾਡੇ ਵੀਰ ਜੀ। ਠੀਕ ਹੈ ਜੀ, ਬੜੀ ਦੂਰੋਂ ਆਏ ਐਮਪੀ ਚੋਂ। ਤੇ ਗੱਡੀ ਵੀਰ ਤੁਸੀਂ ਇੱਕ ਕੰਮ ਕਰੋ, ਗੱਡੀ ਹੈ ਆਹ ਟਾਇਰ ਇਹਦੇ ਉੱਤੇ ਆਉਣ ਦੋ, ਇੱਧਰ ਆਉਣ ਦੋ ਪਿੱਛੇ।
ਮਾਮਾ ਜੀ ਬਾਹਰ ਹੀ ਆ। ਉਹ ਆ ਗਿਆ।
ਲਓ ਜੀ, ਘਰ ਆਈਆਂ ਆਪਣੇ ਰੌਣਕਾਂ ਅੱਜ। ਇਹ ਆਪਾਂ ਸ਼ੂਟ ਕਰਨ ਦੇ ਵੀ ਇਹ ਯਾਦਾਂ ਰਹਿ ਜਾਂਦੀਆਂ ਬੰਦੇ ਦੀਆਂ। ਠੀਕ ਹੈ ਜੀ, ਤੇ ਬੜਾ ਵਧੀਆ ਲੱਗਣ ਡਿਆ। ਚਲੋ ਪਹੁੰਚੇ, ਬੜੀ ਖੁਸ਼ੀ ਸਾਨੂੰ ਵੀ ਚਲੋ ਸਾਡੇ ਕੋਲ ਪਹੁੰਚੇ ਤੁਸੀਂ ਸਾਰੇ ਤੇ ਵਧੀਆ ਲੱਗਣ ਡਿਆ। ਤੇ ਉਧਰ ਗੋਲਡੀ ਹੁਣੀ ਵੀ ਆਏ ਆ, ਲੇਕਿਨ ਉਹ ਕਹਿੰਦੇ ਆ ਵੀ ਆਪਾਂ ਸਿੱਧੇ ਘਰ ਜਾਣਾ, ਸਿੱਧੇ ਮੱਥਾ ਟੇਕ ਕੇ। ਮੈਂ ਚਲੋ ਕੋਈ ਗੱਲ ਨਹੀਂ, ਫੇਰ ਆ ਜਿਓ। ਤੇ ਚਲੋ ਆ ਜਾਓ ਅੰਦਰ। ਲਓ ਜੀ, ਡੈਡੀ ਨੇ ਖਾ ਪੀ ਕੇ ਤੇ ਪੈ ਗਏ ਨੇ ਲੰਮੇ। ਤੇ ਇੱਧਰ ਸਾਡੇ ਦੀਦੀ, ਭਾਬੀ ਤੇ ਵੀਰ ਜੀ ਹੁਣੀ। ਵੀਰ ਜੀ, ਕਿੱਦਾਂ ਲੱਗਾ ਇੱਥੇ ਆ ਕੇ ਫਿਰ?
ਬਹੁਤ ਵਧੀਆ।
ਵਧੀਆ ਲੱਗਾ। ਤੇ ਹੁਣ ਤੁਸੀਂ ਕੋਈ ਵਿਚਾਰ ਬਣਾਇਆ ਇੱਥੇ ਆ ਕੇ ਵੀ ਜਗ੍ਹਾ ਲੈਣੀ ਇੱਥੇ ਆ ਕੇ ਤੁਸੀਂ, ਤੇ ਕਿੱਦਾਂ ਦਾ ਲੱਗਣ ਡਿਆ ਵੀ ਆਈਏ, ਆਉਣਾ ਜਾਂ ਨਹੀਂ ਆਉਣਾ ਇੱਥੇ?
ਤੇ ਹੁਣ ਆਉਣ ਦਾ ਤਾਂ ਇਰਾਦਾ, ਹੁਣ ਵੇਖੋ ਮਹਾਰਾਜ।
ਆਹੋ, ਇਹ ਤੇ ਗੱਲ ਹੈਗੀ ਜੋ ਮਹਾਰਾਜ ਨੇ ਕਰਨਾ ਹੈ। ਤੇ ਭਾਬੀ ਤੁਸੀਂ ਦੱਸੋ, ਤੁਹਾਡੀ ਕੀ ਰਾਏ ਆ ਪੰਜਾਬ ਜਾਣ ਦੀ?
ਪੰਜਾਬ ਹੀ ਆਵਾਂਗੇ, ਅਸੀਂ ਤੇ ਪਿੱਛੇ ਹੀ ਆ।
ਹੈਂ। ਠੀਕ ਹੈ, ਠੀਕ ਹੈ, ਠੀਕ।
ਨਹੀਂ ਜੇ ਇੰਜਣ ਆ ਗਿਆ ਡੱਬੇ ਮਾਰ।
ਨਹੀਂ ਨਾ, ਕਈ ਵਾਰ ਕੀ ਹੁੰਦੀ ਬ- ਬੰਦਾ ਜਨਾਨੀ ਦੀ ਸਲਾਹ ਲੈਂਦਾ, ਹਾਂ ਬਈ ਦੱਸ ਕੀ ਕਰੀਏ।
ਇਹਦੇ ਡੱਬਿਆਂ ਦੇ ਪਿੱਛੇ ਉੱਤਰ ਜਾਣਾ।
ਸਾਡੀ ਸਲਾਹ ਨਹੀਂ ਹੈ, ਬੰਦਿਆਂ ਦੀ ਸਲਾਹ ਚੱਲਦੀ।
ਆਹੋ, ਇਹ ਤੇ ਆ।
ਪਿੱਛੇ ਹੀ ਆ।
ਹੋਰ ਦੀਦੀ, ਤੁਸੀਂ ਆਪਣੇ ਲਾਗੇ ਲੈ ਕੇ ਦੇਣੀ ਕਿ ਵੀ ਸਾਡੇ ਲਾਗੇ ਲੈ ਕੇ ਦੇਣੀ ਹੈ?
ਸੈਂਟਰ 'ਚ ਹੀ। ਜਿੱਥੇ
ਹੈਂ? ਨਹੀਂ ਬਈ, ਸਾਡੇ ਤੇ ਇੱਥੇ ਪੂਰੇ ਅੱਠ ਦਸ ਕਿੱਲੇ ਦਾ ਟੱਕ ਪੂਰਾ ਮਿਲ ਲਿਆ।
ਤੇ ਵਾਧੂ ਆਹੋ ਅੱਠ ਸਾਢੇ ਅੱਠ।
ਅੱਠ ਕਿੱਲੋ।
ਨਾਲੇ ਇਹਨਾਂ ਨੂੰ ਮਿਲ ਜਾਇਆ ਕਰਾਂਗੇ, ਨਾਲੇ ਤੁਹਾਨੂੰ ਮਿਲ ਜਾਇਆ ਕਰਾਂਗੇ।
ਹਾਂ ਬਸ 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 ਏਦਾਂ ਤਾਂ ਆਹ ਏਦਾਂ ਪਰੇ ਪਰੇ ਹੋ ਕੇ ਚੱਲ ਜਾਂਦੇ ਆ।
ਅੱਠ ਕਿੱਲੋ।
ਤੇ ਜੇ ਅੱਜ ਨਾ ਫੋਨ ਹੁੰਦੇ, ਨਾ ਕੋਈ ਸਟੇਟਸ ਲਾਉਂਦਾ, ਤੇ ਪਤਾ ਨਹੀਂ ਲੱਗਣਾ ਵੀ ਕੌਣ ਆਇਆ ਤੇ ਕੌਣ ਗਿਆ। ਨਹੀਂ ਏਦਾਂ ਹੀ ਆ ਨਾ ਵੀਰ ਜੀ?
ਇਹ ਹੁਣ ਬੜਾ
ਹਾਂ, ਸਹੀ ਹੈ।
ਤੇ ਹੁਣ ਜਾਣੀ ਕਿ ਚਲੋ ਹੁਣ ਤੇ ਬੜਾ ਸੌਖਾ ਕੰਮ ਹੋ ਗਿਆ, ਪਤਾ ਲੱਗ ਜਾਂਦਾ ਕਿਹੜਾ ਕਿੱਥੇ ਗਿਆ ਤੇ ਕਿਹੜਾ ਕੌਣ ਆਇਆ ਵਾ। ਉਹ ਤੁਰਨ ਲੱਗੇ ਘਰੋਂ ਲਾ ਦਿੰਦਾ ਵੀ ਐਮ ਪੀ ਟੂ ਪੰਜਾਬ ਚੱਲੇ ਆ, ਥੱਲੇ ਲਿਖ ਦਿੰਦੇ ਥੱਲੇ, ਤੇ ਚੱਲ ਵੀ ਸਾਨੂੰ ਪਤਾ ਲੱਗ ਜਾਂਦਾ।
ਸਾਡਾ ਤਾਂ ਨਹੀਂ ਪਤਾ ਲੱਗਦਾ ਅਸੀਂ ਤੇ ਲਿਖਿਆ
ਲੱਗ ਗਿਆ ਈ।
ਲੱਗ ਗਿਆ ਪਤਾ ਕਿ ਹੋਰ ਐਵੇਂ ਆ ਗਏ ਤੁਸੀਂ ਇੱਥੇ?
ਲੱਗ ਗਿਆ ਸੀ ਗੁਰਦੁਆਰੇ ਗਏ।
ਪਤਾ ਫੋਨ ਆ ਤਾਂ ਲਾ ਲਈਦੇ।
ਆਹੋ, ਹੋਰ ਐਵੇਂ ਆ ਗਏ ਤੁਸੀਂ ਇੱਥੇ, ਪਤਾ ਲੱਗਾ ਤੇ ਆਏ ਨਾ ਹੈ।
ਲਾਇਆ ਹੀ ਨਹੀਂ ਕੋਈ ਸਟੇਟਸ।
ਇਹ
ਨਹੀਂ ਨਹੀਂ
ਲੱਗਾ ਸੀ ਅਮਨ
ਉਧਰ ਗਏ ਨਾ ਭਵਨ ਅਮਨ ਦੀਦੀ ਆ।
ਲਾਇਆ।
ਗੁਰਦੁਆਰੇ ਗਏ ਜਿੱਦਣ ਆਪਣੇ ਉੱਥੇ।
ਹਾਂ ਹਾਂ
ਆਹੋ, ਜਿੱਦਣ ਬਾਬਾ ਕਾਲੇ ਹੋ ਕੇ
ਤੇ ਮੈਂ ਕਿਹਾ ਕਿ ਨਹੀਂ,
ਆਹੋ
ਗਏ ਆ ਉਦਣ।
ਉਦੋਂ
ਆਹੋ ਉਦੋਂ ਦਾ ਹੀ।
ਚਲੋ,
ਬਾਬੇ ਬਕਾਲੇ ਤੁਸੀਂ ਸੋਚਿਆ ਨਾ ਇੱਥੇ ਆਏ ਰਾਮ
ਉਹ ਵੇਖਿਆ ਮੈਨੂੰ ਅਮਨ ਨੇ ਦੱਸਿਆ ਨਾ,
ਵਹੁਟੀ ਬਹੁਤ ਲੰਬੀ ਸਾਡੀ।
ਹਾਂ, ਇੱਧਰ ਹੈਗਾ ਇੱਕ
ਰਾਮ ਰਾਜ।
ਆਂਦੀ ਵੀਰ ਆਇਆ ਆ ਤੇ।
ਗੁਰਦੁਆਰਾ ਬੜਾ ਵੱਡਾ, ਏਦਾਂ ਦਾ ਸੇਮ, ਤੇ ਮੈਂ ਸੋਚਿਆ ਸ਼ਾਇਦ ਉੱਥੇ ਆਏ ਸੀ।
ਵਹੁ- ਵਹੁਟੀ ਬਹੁਤ ਲੰਬੀ, ਜਰਾ ਕਿਤੇ ਜਾਣਾ ਮੁਸ਼ਕਲ ਹੁੰਦਾ।
ਜੇ ਬੰਦਾ ਆਵੇ ਨਾ ਗੱਡੀ ਦੇ ਉੱਤੇ ਤੇ ਬੰਦੇ ਨੂੰ ਰਾਹਾਂ ਦਾ ਨਹੀਂ ਪਤਾ ਲੱਗਦਾ।
ਨਹੀਂ ਲੱਗੇ।
ਜੇ ਬੰਦਾ ਇੱਕ ਵਾਰੀ ਮੋਟਰਸਾਈਕਲ ਤੇ ਆ ਜਾਊਗਾ ਨਾ, ਉਹਨੂੰ ਰਾਹ ਦਾ ਨਹੀਂ ਭੁੱਲਦਾ ਕਦੇ ਵੀ।
ਹੂੰ।
ਨਹੀਂ ਆਏ ਨਹੀਂ ਨਾ, ਮੈਨੂੰ ਬੜਾ ਚਿਰ ਹੋ ਗਿਆ।
ਹਾਂ ਚਲੋ,
ਪਹਿਲੀ ਵਾਰੀ ਤੇ ਇੱਧਰ ਨੂੰ ਆਏ।
ਰਾਜਾ ਰਾਮ ਵੇਖ ਆਇਓ ਗੁਰਦੁਆਰਾ ਸਾਹਿਬ।
ਮੇਰਾ ਖਿਆਲ ਪਹਿਲੋਂ ਇੱਧਰ ਨੂੰ ਆਏ ਹੋਣੇ ਉਦੋਂ ਹਰਿੰਦਰ ਵੀਰ ਦੇ ਵਿਆਹ ਦੇ।
ਠੀਕ।
ਅਸੀਂ ਅਸੀਂ ਨਾ ਗੁਰਦੀਪ ਉਤਰਾ ਹੀ ਚਲੇ ਜਾਂਦਾ ਮੈਂ।
ਮੈਂ ਤੁਸੀਂ ਮਤਲਬ ਤੁਸੀਂ
ਇੱਥੋਂ ਆਈ ਸੀ ਆਪਣੀ ਕੀ ਨਾਂ ਆ ਭੈਣ,
ਤੇ
ਤੇ ਬਾਅਦ ਚ ਉੱਥੇ ਮੁੜ ਜਾਂਦੇ ਰਹੇ ਪੁਰੇਵਾਲ।
ਭੈਣ ਆਈ ਉਹ ਤੁਹਾਡੇ ਕੋਲ ਸੱਦਣ ਗਿਆ ਤੇ ਮੈਂ ਡੱਡ ਕੇ ਸਕੂਟਰੀ ਦੱਬੀ
ਹਾਂ ਤੇ ਨਹੀਂ ਹੁਣ ਤੁਸੀਂ ਮਤਲਬ ਕਿੰਨੇ ਕਿੰਨੇ ਚਿਰਾਂ ਬਾਅਦ ਆਏ ਇੱਥੇ?
ਇੱਥੇ ਹੋਈ ਗਏ ਨੌ ਦਸ ਸਾਲ।
ਅੱਛਾ,
ਜਦੋਂ ਉੱਧਰੋਂ ਮੈਂ ਆਇਆ।
ਦਹੀਂ ਸਾਲੀ ਆਇਆ, ਦਹੀਂ ਸਾਲੀ।
ਨੌ ਦਸ ਸਾਲ ਬਾਅਦ, ਦਸ ਸਾਲਾਂ ਬਾਅਦ।
ਆਹ ਤੇ ਸੱਤ ਸਾਲ ਦੇ ਸਾਨੂੰ ਹੋ ਗਏ ਹੋ ਕੇ ਆਇਆ ਨੂੰ, ਉਸ ਤੋਂ ਪਹਿਲਾਂ ਵੀ ਤੁਸੀਂ ਆਏ ਹੋ ਕਿਤੇ।
ਮੈਂ ਗੁਰਮੀਤ ਦੇ ਵਿਆਹ ਨੂੰ ਦਸ ਸਾਲ ਹੋ ਗਏ।
ਹਾਂ।
ਤੇ ਦਸ ਸਾਲ ਹੋ ਗਏ ਗੁਰਮੀਤ ਮੇਰੇ ਤੋਂ ਬਾਅਦ 'ਚ ਵਿਆਹ ਹੋਇਆ ਸੱਚ ਗੁਰਮੀਤ ਦਾ ਹਨਾ।
ਨਹੀਂ, ਗੁਰਮੀਤ ਦੇ ਵਿਆਹ ਹੀ ਗਏ, ਮੈਂ ਤੇ ਅਮਨ ਗਈਆਂ ਹਾਂ।
ਆ ਤੇ ਮਤਲਬ ਮੇਰੇ ਵਿਆਹ ਤੋਂ ਬਾਅਦ ਚ ਹੋਇਆ ਉਹਦਾ ਵਿਆਹ,
ਆਹੋ, ਭਾਬੀ ਨੇ ਆਏ ਉਦੋਂ।
ਹੂੰ।
ਪੂਨਮ ਫਿਰ ਉਦੋਂ ਜੰਮੂ ਹੋਣੀ ਆ।
ਇੱਕ ਸਾਲ ਬਾਅਦ ਹੋਇਆ ਉਹਦਾ ਵਿਆਹ।
ਇਹਦਾ ਪਹਿਲਾਂ ਹੋਇਆ।
ਹੈਂ,
ਇਹ ਗੁਰਮੀਤ ਉੱਥੋਂ ਆਇਆ ਸੀ ਉਦੋਂ ਵਿਆਹ।
ਨਿਆਣਿਆਂ ਨਾਲ
ਕਿੰਨੇ ਸਾਲਾਂ ਚ ਹੋਇਆ? ਮੇਰਾ ਹੋਇਆ ਦੋ ਹਜ਼ਾਰ ਤੇਰਾਂ ਚ, ਦਸੰਬਰ ਮਹੀਨੇ ਚ।
ਨਹੀਂ, ਪੂਨਮ ਫਿਰ ਜੰਮੂ ਹੋਣੀ ਹੈ ਜਾਂ ਜੇ ਵਿਆਹ ਹੋਇਆ ਇਹਦਾ।
ਸਾਨੂੰ ਤਾਂ ਮੈਨੂੰ ਜ਼ਿਆਦਾ ਚੇਤਾ ਕਿਸੇ ਨੂੰ ਨਹੀਂ ਨਾ।
ਦੱਸਦੇ ਹੁੰਦੇ ਸੀ, ਤੁਸੀਂ ਦੱਸਦੇ ਹੁੰਦੇ ਸੀ।
ਚੇਤਾ ਨੀ ਮੈਨੂੰ।
ਇੰਨਾ ਨਹੀਂ ਚੇਤਾ ਕਿਸੇ ਨੂੰ।
ਉਹ ਹੈਗੀ ਗੁੜੀਆ ਹੈਗੀ ਸਾਡੀ।
ਹੈਗੀ ਨਾ ਜਸ਼ਨ, ਛੋਟੀ ਜਿਹੀ ਨਾ ਉਦੋਂ।
ਛੋਟੀ ਜਿਹੀ
ਆਹੋ।
ਜਸ਼ਨ ਹੈਗੀ ਸੀ ਤੁਹਾਡੀ।
ਫੋਟੋ ਵੇਖਿਆ
ਜਸ਼ਨ ਹੈਗੀ
ਫੇਰ ਫੇਰ ਜਾਣੀ ਕਿ ਫੇਰ ਮੇਰਾ ਪਹਿਲਾਂ ਹੋਇਆ ਤੇ ਬਾਅਦ ਚ ਗੁਰਮੀਤ ਦਾ ਵਿਆਹ ਹੋਇਆ ਹਨਾ।
ਹਾਂਜੀ।
ਜਸ਼ਨ ਹੈਗੀ, ਤੁਹਾਡੀਆਂ ਫੋਟੋਆਂ
ਹਾਂ।
ਹਾਂ
ਪਰ ਮੈਂ ਵਿਆਹ ਤੇ ਆਈ ਨਹੀਂ ਸੀ,
ਵੇਖੀਆਂ ਨਾ, ਐਲਬਮ ਵੇਖੀ।
ਅੱਛਾ ਅੱਛਾ।
ਪਰ ਗੁਰਮੀਤ ਮੈਂ ਤੇ ਅਮਨ ਹੀ ਗਈਆਂ ਹਾਂ ਵਿਆਹ ਮੇਰੇ
ਹਾਂ ਹਾਂ ਹਾਂ
ਹਾਂ।
ਤੁਸੀਂ ਵੀ ਗਏ?
ਹਾਂ, ਮੈਂ ਤੇ ਅਮਨ ਗਈਆਂ।
ਨਹੀਂ, ਅਮਨ ਗਈ ਵਿਆਹ ਉੱਥੇ।
ਅਮਨ ਦੇ ਵਿਆਹ ਗਈ ਸੀ।
ਗਏ ਹੋਣਗੇ।
ਤੇ ਉਹ ਬਿਆਸ ਵਾਲੀ ਮੰਨੂ
ਚਲੋ।
ਗੁਰਮੀਤ ਦੇ ਵਿਆਹ।
ਦੇ ਵਿਆਹ 'ਚ ਅਸੀਂ ਗਈਆਂ ਹਾਂ, ਮੈਂ ਤੇ ਅਮਨ ਹੀ ਗਈਆਂ।
ਤੁਸੀਂ ਦੱਸਦੇ ਹੁੰਦੇ।
ਅਮਨ ਡਿੰਪੀ ਵੀ ਆਈ ਹੋਈ, ਉਹ
ਏਦਾਂ ਲੱਗਦਾ ਕੱਲ੍ਹ ਦੀਆਂ ਗੱਲਾਂ ਨੇ।
ਆਹੋ, ਵੀ ਆਏ ਸ਼ਾਇਦ।
ਵੀ ਆਈ।
ਤੇ ਹੁਣ ਉਹ ਜਿਹੜਾ ਤੁਸੀਂ ਟਰੈਕਟਰ ਲਿਆ ਨਵਾਂ, ਤੇ ਉਹ ਕਿੱਦਾਂ ਤੁਸੀਂ ਚਲਾਉਂਦੇ ਜਾਂ ਸਾਡਾ ਸਾਹਿਬ ਚਲਾਉਂਦਾ?
ਸਾਹਿਬ ਸਿੰਘ।
ਸਾਹਿਬ ਸਿੰਘ ਚਲਾਉਂਦਾ ਹੈ, ਬਹੁਤਾ ਹੀ ਸ਼ੌਂਕੀ ਟਰੈਕਟਰ ਦਾ ਹੈ।
ਤਾਂ ਹੀ ਲਾ ਲੈਂਦੇ।
ਹਾਂਜੀ।
ਚਲੋ, ਤੇ ਪੜ੍ਹਾਈ ਲਿਖਾਈ ਜੀ ਕਿੱਦਾਂ?
ਚੱਲ ਵਧੀਆ।
ਪੜ੍ਹਾਈ ਚ ਤੇ ਜ਼ੀਰੋ।
ਜਸ਼ਨ ਵਰਗਾ ਹੋਣਾ ਹੀ ਆ, ਜਸ਼ਨ ਵਾਂਗੂ।
ਪੂਰਾ ਜ਼ੀਰੋ ਹੈ ਸਾਡੇ ਮਨਕੀਰ ਤੇ ਗਿਆ ਕਿ ਫਿਰ ਉਹ ਮੈਂ ਮਤਲਬ ਘਰ 'ਚ ਇੱਕ ਅੱਧਾ ਤੇ ਬੱਚਾ ਜਿਹੜਾ ਵਾ ਰਹਿੰਦਾ ਰਹਿੰਦਾ ਵਾ।
ਪੂਰਾ ਜ਼ੀਰੋ ਉਹ ਹੀ ਮਾਨਾ ਮੇਰਾ।
ਮੋਟਰਸਾਈਕਲ ਤੇ ਟਰੈਕਟਰ ਦੇ ਵੱਟ ਕੱਢ ਦਿੰਦਾ।
ਨਹੀਂ, ਉਹਦਾ ਟਰੈਕਟਰ ਚ
ਅੱਛਾ
ਹਾਂਜੀ।
ਡੈਡੀ ਚ ਜ਼ਿਆਦਾ ਧਿਆਨ ਹੈ ਇਹਦਾ।
ਚਲੋ,
ਮੋਟਰਾਂ।
ਨਹੀਂ ਚਲੋ ਪੜ੍ਹਨਾ ਵੀ ਚ-
ਮਾਮਾ ਜੀ ਨੇ ਵੇਖਿਆ ਹੀ।
ਆਹੋ, ਪੜ੍ਹਾਈ ਨੂੰ ਢਿੱਲਾ ਨਹੀਂ।
ਨਹੀਂ ਚਲੋ ਪ- ਚਲੋ ਥੋੜਾ ਬਹੁਤਾ ਪੜ੍ਹਾਇਆ ਵੀ ਕਰੋ, ਪੜ੍ਹਨਾ ਵੀ ਜ਼ਰੂਰੀ ਆ।
ਹਾਂਜੀ।
ਚਲ ਦਸ ਹੀ ਕਰ ਲਏ, ਜ਼ਿਆਦਾ ਨਹੀਂ ਤੇ।
ਉਹਨੂੰ ਮੈਂ ਆਖਣਾ ਨਾ ਪੜ੍ਹ ਲਾ, ਮੇਰਾ ਫੋਨ ਕੱਟ ਦੇਣਾ ਉਹਨੇ।
ਹਾਂ, ਮਤਲਬ ਖੇਹ ਚੜਦੀ ਪੜ੍ਹਾਈ ਦੇ ਨਾਂ ਤੋਂ।
ਪੜ੍ਹਾਈ ਦੇ ਮਾਮਲੇ 'ਚ ਬੱਚੇ ਨੂੰ ਨਹੀਂ ਸੁਣਦਾ।
ਉਹ ਸਾਡੀ ਮਨਕੀਰਤ ਵਾਲਾ ਹਿਸਾਬ ਹੋ ਗਿਆ ਫਿਰ ਕਿ।
ਉਸ ਵੇਲੇ ਫੋਨ ਕੱਟ ਦੇਣਾ ਜਾਂ ਲੈ ਮੰਮੀ ਤੂੰ ਗੱਲ ਕਰ ਲੈ।
ਉਹਨੂੰ ਆਖੀਏ ਪੜ੍ਹ ਲੈ ਤੇ ਕਹਿੰਦਾ ਮੈਨੂੰ ਮਾਸਟਰ ਦੱਸੇਗਾ ਕਿ ਨਹੀਂ ਮੈਂ ਪੜਾਂਗੀ।
ਹਾਂਜੀ ਹਾਂਜੀ।
ਨਹੀਂ ਨਹੀਂ,
ਗੁੱਡੀ ਦਾ
ਇੱਕ ਦਿਨ ਵੀ ਕਾਪੀ ਨਹੀਂ ਖੋਲ੍ਹਦਾ।
ਜਦੋਂ ਨੂੰ ਆਖੋ ਨਾ ਵੀ ਜਾ ਬੈਗ ਫੜ, ਫੇਰ ਕਿ ਜਾ ਕੇ ਆਖੂਗਾ ਮੈਂ ਪਾਣੀ ਪੀਣਾ ਤੇ ਜਾਂ ਮੈਂ ਚਾਹ ਪੀਣੀ ਆ ਤੇ ਜਾਂ ਰੋਟੀ ਖਾਣੀ ਆ।
ਖਾ ਲਾ। ਫਿਰ ਸ਼ਾਮਾਂ ਨੂੰ ਆਂਦਾ ਰੋਟੀ
ਹਾਂਜੀ।
ਕੋਈ ਨਾ ਕੋਈ ਬਹਾਨਾ ਉਹਨੇ ਮਾਰਨਾ ਹੀ ਮਾਰਨਾ ਵਾ।
ਤੇ ਆਖਣਾ ਮੈਂ ਸਾਰਾ ਦਿਨ ਰੋਟੀ ਨਾ ਖਾਵੇ ਤੇ
ਮਤਲਬ ਮਤਲਬ ਮਨਕੀਰਤ ਨੇ ਸਾਡੇ ਨੇ ਸਾਰਿਆਂ ਦੇ ਹੱਥ ਖੜੇ ਕਰਾਤੇ ਆ, ਉਧਰ ਪ੍ਰਿਆ ਦੇ ਵੀ ਹੱਥ ਖੜੇ ਕਰਾਤੇ ਆ, ਹੈਂ, ਇਧਰ ਡਿੰਪਲ ਮੈਡਮ ਆ, ਉਹਦੇ ਵੀ ਹੱਥ ਖੜੇ ਕਰਾਤੇ।
ਮੇਨ ਪਹਿਲਾਂ ਆਈ ਕੋਈ ਨਹਾਉਣਾ।
ਹਾਂਜੀ।
ਉਧਰ ਕਹੋ ਸੂਏ ਤੇ ਛੱਡਣ ਕੇ ਟਿਊਸ਼ਨ ਪੜਾਉਣ, ਉਹਦੇ ਉਹਨੇ ਵੀ ਹੱਥ ਜੋੜ ਤੇ ਕਹਿੰਦੀ ਮੈਂ ਨਹੀਂ ਪੜ੍ਹਾ ਸਕਦੀ ਇਹਨੂੰ।
ਆਹ ਉੱਥੇ
ਇੱਕ ਇੱਧਰ ਪਿੰਡ 'ਚ ਹੈ।
ਇੱਕ ਪਿੰਡ 'ਚ ਵਾ ਸੱਚ। ਤੇ
ਮੈਡਮ ਕੋਈ ਨਹੀਂ ਉਹਨੂੰ ਪੜ੍ਹਾ ਸਕੀ।
ਤੇ ਮੈਡਮ ਵੀ ਵਿਚਾਰੀ, ਇਹਨਾਂ ਨੇ ਮੈਡਮਾਂ ਨੂੰ ਪੜ੍ਹਾਤਾ ਵਾ।
ਇਹਨੇ ਮੈਡਮਾਂ ਨੂੰ ਪੜਾਤਾ।
ਤੇ ਨਹੀਂ ਪਰ ਸਾਡਾ ਲੇਕਿਨ ਮਨਕੀਰਤ ਦਾ ਇਹ ਹੈਗਾ ਵੀ ਕੰਮ ਕਰਨ ਨੂੰ ਦਲੇਰ ਵਾ,
ਇਹਨੇ ਪੜਾਤਾ।
ਹਾਂਜੀ।
ਕੰਮ ਵਾਧੂ ਕੰਮ ਕਰਦਾ ਉਹ। ਕੰਮ ਜਿਹੜਾ ਹੈਗਾ ਤਾਂ ਉਹਨੇ ਮਨਾ ਨਹੀਂ ਕਰਨਾ ਕੰਮ ਵੱਲੋਂ।
ਕੰਮ ਵੱਲੋਂ ਕਰਦਾ ਵਾ ਕਿਤੇ ਮੈਂ
ਜੇ ਖੇਡਣ ਡਿਆ ਹੋਊਗਾ, ਆਪਣਾ ਖੇਡ ਛੱਡ ਕੇ ਇੱਕ ਵਾਰ ਨੇ ਥੱਲੇ ਆ ਜਾਣਾ ਵੀ ਤੂੜੀ ਪਾਉਣੀ ਹੈ ਖੁਰਲੀ 'ਚ, ਮਿੰਟੋ ਮਿੰਟੀ ਤੂੜੀ ਪਾ ਕੇ ਚਾਰੇ ਡੰਗਰਾਂ ਨੂੰ,
ਆਖਾਂ ਕੀ ਕਰਦਾ ਕਦੀ ਆ ਨਾ ਆਏਗਾ, ਮੈਂ ਤੂੰ ਲਾਗੇ ਖਲੋ ਜਾ, ਪਾਣੀ ਲਾਗੇ ਆ ਖਲੋ।
ਹਾਂਜੀ।
ਕਹਿੰਦਾ ਚਲੋ ਵੀ ਪਾਪਾ ਜੀ ਹੁਣ ਤੁਸੀਂ ਕਰ ਲਓ ਕੰਮ ਆਪਣਾ।
ਨਹੀਂ, ਕੰਮ ਤੇ ਇਹ ਵੀ ਸਾਹ ਵੀ ਕਰ ਲੈਂਦਾ, ਸਾਰੇ ਕੰਮ ਕਰ ਲੈਂਦਾ, ਪਰ ਪੜ੍ਹਾਈ 'ਚ ਨਹੀਂ।
ਠੀਕ ਹੈ ਠੀਕ ਹੈ। ਤੇ ਟਰੈਕਟਰ ਪੂਰਾ ਚਲਾ ਲੈਂਦਾ?
ਹਾਂ, ਵਧੀਆ ਚਲਾਉਂਦਾ।
ਅੱਛਾ ਠੀਕ ਹੈ
ਕਣਕ ਕੇਰਦਾ।
ਕਣਕ ਕੇਰ ਲੈ, ਪੈਲੀ ਵਾਹ ਲੈ।
ਠੀਕ ਹੈ ਠੀਕ ਹੈ। ਚਲੋ ਚਲੋ, ਅੱਗੇ ਕਿਹੜੀਆਂ ਕੁੜੀਆਂ ਨੌਕਰੀਆਂ ਮਿਲਦੀਆਂ ਵਾ, ਜੇ ਬੰਦਾ ਕੰਮ ਹੀ ਕਰ ਲੂ ਤਾਂ ਉਹ ਬੜਾ।
ਹਾਂਜੀ।
ਹੁਣ ਅੱਜ ਨਹੀਂ ਜਾਣ ਦੇਣਾ ਹੁਣ।
ਚਲੋ ਗਾਈ, ਇਹ ਆਪਣਾ ਇੱਕ ਪਰਿਵਾਰ ਹੀ ਆਪਣਾ ਦੂਰੋਂ ਆਏ ਸੀ ਤੇ ਬੜਾ ਵਧੀਆ
ਗਏ।
ਮੈਂ ਤਾਂ ਫੜਿਆ ਚਾਹ ਦਾ ਗਲਾਸ, ਫੜਿਆ ਫੜਿਆ ਸ਼ਾਮਾਂ ਪੈ ਜਾਣੇ, ਫੇਰ ਧਰਨ ਦੀ ਤਿਆਰੀ ਹੋ ਜਾਣੀ।
ਲੱਗਾ, ਸਾਰੇ ਇੱਥੇ ਪਹੁੰਚੇ ਤੇ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ। ਤੇ ਅੱਜ ਪੂਨਮ ਹੈ ਨਹੀਂ ਇੱਥੇ, ਪੂਨਮ ਹੁੰਦੀ ਤੇ ਚੱਲ ਸਾਰਿਆਂ ਨੂੰ ਮਿਲ ਮੁਲ ਲੈਂਦੀ ਤੇ ਰੌਣਕ ਹੋਰ ਲੱਗ ਜਾਣੀ ਸੀ, ਹੈਂ।
ਹੋਰ ਰੌਣਕ ਵੱਧ ਜਾਂਦੀ।
ਤੁਸੀਂ ਤੇ ਸੱਦਣ ਡਏ ਆ ਉਹਨਾਂ ਨੂੰ ਤੇ।
ਤੇ ਚਲੋ ਕੋਈ ਗੱਲ ਨਹੀਂ, ਤੇ ਫੇਰ ਹੁਣ ਮਿਲਾਂਗੇ ਤੁਹਾਨੂੰ ਕੋਈ ਨਵੇਂ ਵਲੋਗ 'ਚ। ਤੇ ਜਾਂਦੇ ਜਾਂਦੇ ਫੇਰ ਤੁਹਾਨੂੰ ਐਡਵਾਂਸ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ ਆਉਣ ਵਾਲੇ ਸਾਲ ਦੀਆਂ।
ਜਾਂਦੇ ਜਾਂਦੇ ਖਾਣਾ ਵਿਆਹ ਹੋਣਾ।
ਤੇ ਵਾਹਿਗੁਰੂ ਸਾਰਿਆਂ ਦਾ ਕੰਮ ਚਲਾਵੇ, ਚੜ੍ਹਦੀ ਕਲਾ ਵਿੱਚ ਰੱਖੇ।
ਨਾਲੇ ਸਾਰੇ ਵਿਸ਼ ਕਰੋ, ਅੱਜ ਵੱਡੇ ਵੀਰ ਦਾ ਵਿਆਹ ਹੈ, ਉਹ ਵਿਆਹ ਨਹੀਂ, ਜਨਮ ਦਿਨ ਹੈ ਸੱਚ।
ਤੇ ਅੱਜ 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 ਮੇਰਾ ਵਾ ਜਨਮ ਦਿਨ ਤੇ ਸਾਰਿਆਂ ਨੇ ਕਮੈਂਟਾਂ 'ਚ
Happy birthday, happy birthday,
Happy birthday to you.
ਵਿਸ਼ ਕਰ ਦਿਓ।
happy birthday, ਇਕੱਤੀ ਤਰੀਕ।
Happy birthday.
ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਹਾਂ ਠੀਕ ਹੈ ਜੀ, ਸ਼ੁਕਰੀਆ ਸ਼ੁਕਰੀਆ ਸਾਰਿਆਂ ਦਾ, ਸਾਰਿਆਂ ਨੂੰ thank you ਆ। ਠੀਕ ਹੈ ਜੀ, ਤੇ ਫਿਰ ਮਿਲਾਂਗੇ ਨਵੇਂ ਵਲੋਗ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।